ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਕਮੈਂਟ ਕਰਨਾ ਨਾ ਭੁੱਲਿਓ, ਕਿਉਂਕਿ ਤੁਹਾਡੇ ਕਮੈਂਟ ਸਾਡਾ ਹੌਸਲਾ ਵਧਾਉਂਦੇ ਰਹਿੰਦੇ ਆ। ਸਾਡੇ ਕੋਲ ਤੁਸੀਂ ਦੇਖ ਸਕਦੇ ਜੇ ਹਰ ਤਰ੍ਹਾਂ ਦੀ variety, men's wear, kids wear, ਸਾਰੀ ਵੈਰਾਈਟੀ। ਠੀਕ ਹੈ ਜੀ, ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਦੁਪੱਟੇ, ਡਾਈਏਬਲ ਵੀ ਤੇ ਕਾਟਨ ਦੇ ਵੀ। ਚਲੋ ਦੇਖਦੇ ਹਾਂ ਜੀ ਦੁਪੱਟੇ। ਹਾਂਜੀ, ਇਸ ਤਰ੍ਹਾਂ ਆਪਣੇ ਕੋਲ ਰਿਓਨ ਕਾਟਨ ਦੇ ਦੁਪੱਟੇ ਮਿਲ ਜਾਣਗੇ, ਜਿਸ ਤਰ੍ਹਾਂ ਘਰਾਂ ਵਿੱਚ ਡੇਲੀ ਵੇਅਰ ਲੈਣ ਵਾਸਤੇ। ਗਰਮੀ ਦੇ ਵਿੱਚ ਇਹਨਾਂ ਦੀ ਕਾਫੀ ਡਿਮਾਂਡ ਰਹਿੰਦੀ ਆ, ਕਿਉਂਕਿ ਗਰਮੀ ਦੇ ਵਿੱਚ ਇਸ ਤਰ੍ਹਾਂ ਪਸੀਨਾ ਪਸੂਨਾ, ਰਸੋਈ ਵਿੱਚ ਕੰਮ ਕਰਦੇ ਆ ਹਨਾ, ਮੁਸ਼ਕਲ ਆਉਂਦੀ ਹੈ। ਇਸ ਕਰਕੇ ਸੋਹਣੇ ਸੋਹਣੇ ਪ੍ਰਿੰਟਾਂ ਦੇ ਸੋਹਣੇ ਸੋਹਣੇ ਦੁਪੱਟੇ ਖਰੀਦਣ ਲਈ ਸ਼ਾਪ ਤੇ ਵਿਜ਼ਿਟ ਕਰੋ ਜਾਂ ਸਾਨੂੰ ਆਰਡਰ ਕਰ ਸਕਦੇ ਜੇ। ਹਾਂ, ਦੂਸਰਾ ਪ੍ਰਿੰਟ ਆਏਗਾ ਸੇਮ ਕਲਰ 'ਚ। ਇਸ ਤਰ੍ਹਾਂ ਵੱਡੇ ਛੋਟੇ ਹਨਾ, ਉਹ ਪਹਿਲੇ ਵਾਲਾ ਦੁਪੱਟਾ ਛੋਟਾ ਸੀ, ਇਹ ਕਾਫੀ ਵੱਡਾ ਖੁੱਲਾ ਡੁੱਲਾ ਦੁਪੱਟਾ ਹੈ। ਕੋਈ ਦੋ ਮੀਟਰ ਦਾ ਹੋਏਗਾ, ਕੋਈ ਢਾਈ ਮੀਟਰ ਦਾ ਹੋਏਗਾ। ਸਭ ਖੁੱਲੇ ਡੁੱਲੇ ਦੁਪੱਟੇ, ਜਿਸ ਤਰ੍ਹਾਂ ਦੀ ਕਸਟਮਰ ਦੀ ਡਿਮਾਂਡ ਰਹਿੰਦੀ ਉਸ ਤਰ੍ਹਾਂ ਦਾ ਹੀ ਆਪਾਂ ਲਿਆ ਦਿੰਨੇ ਆ ਹਨਾ। ਇਸ ਤੋਂ ਇਲਾਵਾ ਇਹ ਦੁਪੱਟਾ ਵਧੀਆ ਚ, ਠੀਕ ਹੈ। ਡਾਰਕ ਡਾਰਕ ਕਲਰਾਂ ਦੀ ਜ਼ਿਆਦਾ ਡਿਮਾਂਡ ਰਹਿੰਦੀ ਹੈ ਦੁਪੱਟਿਆਂ 'ਚ। ਦੁਪੱਟੇ ਤੁਸੀਂ ਦੇਖ ਸਕਦੇ ਜੇ, ਬਹੁਤ ਹੀ ਸੋਹਣੇ ਸੋਹਣੇ ਦੁਪੱਟੇ ਮਲ ਕਾਟਨ ਵਿੱਚ ਆਉਣਗੇ, ਰਿਓਨ ਕਾਟਨ ਚ ਆਉਣਗੇ, ਟੈਰੀ ਕਾਟਨ ਚ ਆਉਣਗੇ। ਨੈਕਸਟ ਕਲਰ ਡਾਰਕ ਲਾਈਟ ਜਿਵੇਂ ਦਾ ਵੀ ਹਨਾ ਤੁਹਾਨੂੰ ਚਾਹੀਦੇ ਆ, ਉਵੇਂ ਦੇ ਮਿਲ ਜਾਣਗੇ ਦੁਪੱਟੇ। ਤੇ ਮਤਲਬ ਜੋ ਫਰਵਰੀ ਤੋਂ ਲੈ ਕੇ ਤੇ ਨਵੰਬਰ ਦਸੰਬਰ ਤੱਕ ਦੁਪੱਟੇ ਹਨਾ, ਨਵੰਬਰ ਤੱਕ ਚੱਲਦੇ ਰਹਿੰਦੇ ਆ। ਇਹ ਵਾਲਾ ਦੁਪੱਟਾ ਬਹੁਤ ਵਧੀਆ ਰਹਿੰਦਾ, ਮਲ ਕਾਟਨ ਦਾ ਦੁਪੱਟਾ ਹੈ, ਬਹੁਤ ਹੀ ਸੋਹਣਾ ਪ੍ਰਿੰਟ ਹੈ, ਡਿਮਾਂਡ ਵੀ ਇਹਦੀ ਬਹੁਤ ਰਹਿੰਦੀ, ਦੋ ਸੀਜ਼ਨ ਇਹ ਕੱਢ ਜਾਂਦਾ ਦੁਪੱਟਾ, ਬਹੁਤ ਵਧੀਆ ਚੱਲਦਾ। ਬਹੁਤ ਹੀ ਪਿਆਰੀ ਇਹਦੀ ਲੁੱਕ ਵਾਈਜ਼ ਵੀ ਬਹੁਤ ਪਿਆਰਾ। ਇਹਨਾਂ ਦੇ ਨਾਲ ਤੁਸੀਂ ਸੂਟ ਵੀ ਹਨਾ ਕਾਟਨ ਦੇ ਮੈਚ ਕਰਕੇ ਤੇ ਦੁਪੱਟਿਆਂ ਦੇ ਨਾਲ ਇਸ ਤਰ੍ਹਾਂ ਲੈ ਸਕਦੇ ਜੇ। ਖੁੱਲੇ ਡੁੱਲੇ ਦੁਪੱਟੇ, ਪੰਜਾਬੀਆਂ ਦੀ ਸ਼ਾਨ ਦੁਪੱਟੇ, ਦੁਪੱਟਿਆਂ ਤੋਂ ਬਿਨਾਂ ਤੇ ਗੱਲ ਨਹੀਂ ਬਣਦੀ। ਤੇ ਬੀਡਿੰਗ ਹੋਈ ਕਰੋਸ਼ੀਏ ਦੇ ਨਾਲ। ਇਹਨਾਂ ਦੇ ਵਿੱਚ ਤੁਹਾਨੂੰ ਕਲਰ ਵੀ ਮਿਲ ਜਾਣਗੇ ਤੇ ਵੈਰਾਈਟੀ ਆਪਣੇ ਕੋਲ ਦੁਪੱਟਿਆਂ ਦੀ ਬਹੁਤ ਜ਼ਿਆਦਾ। ਠੀਕ ਹੈ, ਮੈਂ ਤੁਹਾਨੂੰ ਕੁਛ ਇਸ ਤਰ੍ਹਾਂ ਸਟਾਲ ਟਾਈਪ ਵੀ ਮਿਲ ਜਾਣਗੇ, ਜਿਸ ਤਰ੍ਹਾਂ ਲੜਕੀਆਂ ਵਾਸਤੇ ਸਟਾਲ ਟਾਈਪ ਛੋਟਾ ਦੁਪੱਟਾ। ਠੀਕ ਹੈ, ਇਸ ਤਰ੍ਹਾਂ ਛੋਟੇ ਛੋਟੇ ਸਟਾਲ ਇਹ ਵੀ ਆਪਣੇ ਕੋਲ ਮਿਲ ਜਾਣਗੇ। ਤੇ ਖੁੱਲੇ ਡੁੱਲੇ ਦੁਪੱਟੇ, ਜਿਸ ਤਰ੍ਹਾਂ ਕਈਆਂ ਬੀਬੀਆਂ ਨੂੰ, ਲੰਬੀਆਂ ਜਵਾਨ ਬੀਬੀਆਂ, ਉਹਨਾਂ ਨੂੰ ਹੁੰਦਾ ਸਾਡੀ ਬੁੱਕਲ ਵਧੀਆ ਵੱਜੇ। ਇਹ ਦੁਪੱਟਾ ਇੰਨਾ ਖੁੱਲਾ ਡੁੱਲਾ ਦੁਪੱਟਾ ਨਾ, ਇੰਨਾ ਇਹਦਾ ਬਾਰ ਆਏਗਾ, ਸਵਾ ਮੀਟਰ ਦਾ ਬਾਰ ਆਏਗਾ ਇਹਦਾ, ਮੀਟਰ ਤੋਂ ਜ਼ਿਆਦਾ, ਸਵਾ ਮੀਟਰ ਬਾਰ ਆਏਗਾ ਤੇ ਕਾਫੀ ਖੁੱਲਾ ਢਾਈ ਮੀਟਰ ਦਾ ਦੁਪੱਟਾ, ਚਾਦਰ ਜਿੰਨਾ ਦੁਪੱਟਾ ਹੈ। ਬਹੁਤ ਹੀ ਪਿਆਰਾ ਦੁਪੱਟਾ, ਕਾਫੀ ਡਿਮਾਂਡ 'ਚ ਰਹਿੰਦੇ ਦੁਪੱਟੇ। ਇਹਦੇ ਵਿੱਚ ਹੀ ਆਏਗਾ ਜੀ ਦੂਸਰਾ ਕਲਰ। ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ, ਕੈਮਰੇ 'ਚ ਵੀ ਕਵਰ ਨਹੀਂ ਹੋ ਰਿਹਾ, ਐਡਾ ਵੱਡਾ ਦੁਪੱਟਾ ਹੈ। ਠੀਕ ਹੈ, ਬਹੁਤ ਹੀ ਪਿਆਰੇ ਇਹਨਾਂ ਦੇ ਕਲਰ ਆ। ਕਲਰ ਵਗੈਰਾ ਸਾਡੇ ਕੋਲ ਬਹੁਤ ਮਿਲ ਜਾਣਗੇ, ਡਿਜ਼ਾਈਨ ਵਗੈਰਾ ਸਾਡੇ ਕੋਲ ਕਾਫੀ ਮਿਲ ਜਾਣਗੇ। ਠੀਕ ਹੈ ਜੀ, ਦੇਖੋ ਕਿੰਨੇ ਖੁੱਲੇ ਡੁੱਲੇ ਦੁਪੱਟੇ ਆ, ਬਹੁਤ ਹੀ ਖੁੱਲੇ ਡੁੱਲੇ। ਮੇਰੇ ਵਰਗੀ ਨੇ ਤੇ ਇਹਦੇ ਵਿੱਚ ਲੁਕੀ ਜਾਣਾ, ਇੰਨਾ ਵੱਡਾ ਦੁਪੱਟਾ ਹੈ ਨਾ, ਖੁੱਲਾ ਡੁੱਲਾ ਦੁਪੱਟਾ। ਠੀਕ ਹੈ, ਜਿਨ੍ਹਾਂ ਨੂੰ ਖੁੱਲੇ ਦੁਪੱਟੇ ਲੈਣ ਦੀ ਆਦਤ ਆ, ਸਾਡੇ ਕੋਲ ਛੋਟੇ ਸਾਈਜ਼ਾਂ ਦੇ ਵੀ ਮਿਲ ਜਾਣਗੇ ਤੇ ਵੱਡੇ ਸਾਈਜ਼ਾਂ ਦੇ ਵੀ, ਬਹੁਤ ਹੀ ਪਿਆਰੇ ਪਿਆਰੇ ਦੁਪੱਟੇ। ਜਿਸ ਤਰ੍ਹਾਂ ਇਸ ਛੋਟੇ ਸਾਈਜ਼ 'ਚ ਆ, ਹੌਲੇ ਸਟੱਫ 'ਚ ਹੈ ਨਾ, ਥੋੜਾ ਹੌਲਾ ਹੁੰਦਾ ਇਹਦਾ ਸਾਈਜ਼, ਇੰਨਾ ਕੀ ਆਏਗਾ। ਠੀਕ ਹੈ, ਆਮ ਕੁੜੀਆਂ ਜਿਸ ਤਰ੍ਹਾਂ ਸਕਾਰਫ ਸਕੂਪ ਬਣਾ ਲੈਂਦੀਆਂ ਫੇਸ ਕਵਰ ਕਰਨ ਵਾਸਤੇ। ਡਿਜ਼ਾਈਨ ਇਹਨਾਂ ਦੇ ਵਿੱਚ ਕਾਫੀ ਮਿਲ ਜਾਣਗੇ, ਜਿੰਨੇ ਤੁਸੀਂ ਕਹੋ ਉਨੇ ਹੀ। ਤਕਰੀਬਨ ਪੰਜਾਹ ਸੌ ਡਿਜ਼ਾਈਨ ਆਪਣੇ ਕੋਲ ਪਿਆ ਹੀ ਰਹਿੰਦਾ। ਠੀਕ ਹੈ ਜੀ, ਡਿਜ਼ਾਈਨ ਦੀ ਨਹੀਂ ਹੋਏਗੀ ਕੋਈ ਕਮੀ। ਬਹੁਤ ਸੋਹਣੇ ਸੋਹਣੇ ਦੁਪੱਟੇ, ਜਿਸ ਤਰ੍ਹਾਂ ਤੁਸੀਂ ਸੂਟ ਦੇਖਦੇ ਜੇ ਕੈਮਰਿਕ ਕਾਟਨ ਦੇ ਬਿਨਾਂ ਦੁਪੱਟਿਆਂ ਤੋਂ, ਉਹਨਾਂ ਦੇ ਨਾਲ ਘਰ ਲੈਣ ਵਾਸਤੇ ਬਹੁਤ ਹੀ ਸੋਹਣੇ ਦੁਪੱਟੇ। ਸਕਾਰਫ ਵਗੈਰਾ ਦੇਖ ਲਓ, ਸਕਾਰਫ ਵੀ ਤੁਹਾਨੂੰ ਦਿਖਾ ਦਿੰਦੀ ਹਾਂ। ਛੋਟੇ ਸਕਾਰਫ ਜਿਸ ਤਰ੍ਹਾਂ ਕੁੜੀਆਂ, ਛੋਟੀਆਂ ਛੋਟੀਆਂ ਕੁੜੀਆਂ ਵੀ ਲੈਂਦੀਆਂ ਹੈ, ਸਕੂਟਰੀ ਵਾਲੀਆਂ, ਜਿੰਨਾ ਫੇਸ ਕਵਰ ਕਰਨਾ ਹੁੰਦਾ ਹੈ। ਠੀਕ ਹੈ ਜੀ, ਪ੍ਰਾਈਸ ਸਾਡੇ ਬੜੇ ਜੈਨੂਅਲ ਆਏਂਗੇ। ਜਿਹੜੀ ਤੁਹਾਨੂੰ ਬਾਹਰੋਂ ਸੌ ਰੁਪਏ ਦੀ ਮਿਲਦੀ ਹੈ, ਉਹ ਸਾਡੇ ਕੋਲ ਤੁਹਾਨੂੰ ਮਿਲੇਗੀ ਅੱਸੀ ਰੁਪਏ ਦਾ ਦੁਪੱਟਾ। ਜਿਹੜਾ ਬਾਹਰੋਂ ਡੇਢ ਸੌ ਦਾ ਮਿਲਦਾ ਜੀ, ਉਹ ਸੌ ਰੁਪਏ ਦਾ ਮਿਲੇਗਾ। ਜਿਹੜਾ ਬਾਹਰੋਂ ਦੋ ਸੌ ਦਾ ਮਿਲਦਾ, ਸਾਡੇ ਕੋਲ ਡੇਢ ਸੌ ਰੁਪਏ ਦਾ ਦੁਪੱਟਾ ਮਿਲੇਗਾ।
ਇਹ ਇੱਕ ਹੈ ਡਾਈਏਬਲ ਦੁਪੱਟਾ ਆਇਆ ਆਪਣੇ ਕੋਲ, ਬਹੁਤ ਹੀ ਪਿਆਰਾ ਹੈ, ਬਹੁਤ ਖੁੱਲਾ ਡੁੱਲਾ ਦੁਪੱਟਾ, ਡਾਈਏਬਲ ਦੁਪੱਟਾ। ਇਹਦੇ ਵਿੱਚ ਗੋਲਡਨ ਧਾਗਾ ਲੱਗਿਆ ਹੋਇਆ, ਠੀਕ ਹੈ, ਗੋਲਡਨ ਧਾਗੇ ਦਾ ਕੰਮ ਹੋਇਆ ਬਹੁਤ ਸੋਹਣਾ। ਇਹ ਡਾਈਏਬਲ ਦੁਪੱਟਾ ਹੈ, ਇਹਨੂੰ ਤੁਸੀਂ ਸੂਟ ਦੇ ਨਾਲ ਡਾਈ ਕਰਾ ਸਕਦੇ ਜੇ। ਤੇ ਇਸ ਤਰ੍ਹਾਂ ਵੀ ਲੈਣਾ ਚਾਹੋ ਤੇ ਆਂਟੀਆਂ ਮੇਰੀਆਂ, ਜਿਸ ਤਰ੍ਹਾਂ ਵੱਡੀ ਉਮਰ ਦੀਆਂ ਆਂਟੀਆਂ, ਉਹਨਾਂ ਨੂੰ ਵਧੀਆ ਲੱਗਦੇ ਸਰਦਾਰੀ ਸਰਦਾਰੀ ਦੁਪੱਟੇ, ਉਹ ਇਵੇਂ ਵੀ ਲੈ ਸਕਦੀਆਂ। ਇਹਦੇ ਵਿੱਚ ਵੀ ਤੁਹਾਨੂੰ ਕਲਰ ਕਾਫੀ, ਕਲਰ ਨਹੀਂ ਸੌਰੀ, ਡਿਜ਼ਾਈਨ ਮਿਲ ਜਾਣਗੇ ਕਾਫੀ। ਇਸ ਤਰ੍ਹਾਂ ਇਹਦਾ ਬਾਰਡਰ ਵੀ ਬਣਿਆ ਹੋਇਆ ਤੇ ਬਹੁਤ ਖੁੱਲੇ ਡੁੱਲੇ ਦੁਪੱਟੇ ਆ। ਠੀਕ ਹੈ ਜੀ, ਕਾਫੀ ਖੁੱਲੇ ਡੁੱਲੇ ਦੁਪੱਟੇ ਆਣਗੇ। ਇਹ ਡਾਈਏਬਲ ਦੁਪੱਟੇ ਆ। ਇਹ ਆਏਗਾ ਜੀ ਮਲ ਕਾਟਨ ਦਾ ਦੁਪੱਟਾ। ਇੱਕ ਦੁਪੱਟਾ ਬਿਲਕੁਲ ਵੀ ਖਰਾਬ ਨਹੀਂ ਹੁੰਦਾ, ਥੋੜਾ ਜਿਹਾ ਇਸ ਤਰ੍ਹਾਂ ਲੱਗਦਾ ਹੁੰਦਾ ਇਹਨੂੰ ਫੜਿਆ ਪਲਿਸਟਰ ਕਾਟਨ ਜਿਸ ਤਰ੍ਹਾਂ ਹਨ ਉਵੇਂ ਦਾ ਹੈ। ਇਹਨੂੰ ਨਾ ਕੋਈ ਵੱਟ ਪਏਗਾ, ਨਾ ਕੋਈ ਰਿੰਕਲ ਪਏਗਾ, ਕੁਛ ਨਹੀਂ ਇਹਨੂੰ ਹੋਏਗਾ, ਇਵੇਂ ਹੀ ਰਹੇਗਾ ਇਹ ਖੁੱਲੇ ਡੁੱਲੇ ਦੁਪੱਟੇ। ਠੀਕ ਹੈ, ਇਹ ਬਹੁਤ ਸੋਹਣਾ ਦੁਪੱਟਾ, ਬਾਹਰੋਂ ਲਓਗੇ ਤੇ ਬਹੁਤ ਮਹਿੰਗਾ ਮਿਲੇਗਾ, ਸਾਡੇ ਕੋਲ ਸਿਰਫ ਸੌ ਰੁਪਏ ਦਾ ਦੁਪੱਟਾ। ਠੀਕ ਹੈ ਜੀ, ਸੂਟਾਂ ਨਾਲ ਮੈਚ ਤੁਸੀਂ ਕਰ ਸਕਦੇ ਜੇ। ਸੌ ਰੁਪਏ ਦਾ ਦੁਪੱਟਾ ਵਿੱਚ ਕਲਰ ਡਿਜ਼ਾਈਨ ਆਪਣੇ ਕੋਲ ਕਾਫੀ ਮਿਲ ਜਾਣਗੇ। ਠੀਕ ਹੈ ਜੀ, ਤੇ ਸਾਰੇ ਦੁਪੱਟੇ ਸੂਟਾਂ ਨਾਲ ਤੁਸੀਂ ਮੈਚ ਕਰ ਸਕਦੇ ਜੇ, ਘਰੇ ਲੈਣ ਵਾਸਤੇ ਜਾਂ ਇੱਥੇ ਉੱਥੇ ਆਉਣ ਜਾਣ ਵਾਸਤੇ, ਗੁਰਦੁਆਰੇ ਜਾਣ ਵਾਸਤੇ। ਕਈ ਬੀਬੀਆਂ ਨੂੰ ਹੁੰਦਾ ਸਾਨੂੰ ਸੋਹਣਾ ਦੁਪੱਟਾ ਚਾਹੀਦਾ ਖੁੱਲਾ ਡੁੱਲਾ। ਠੀਕ ਹੈ ਜੀ, ਬਹੁਤ ਪਿਆਰੇ ਪਿਆਰੇ ਦੁਪੱਟੇ। ਮੈਂ ਤੁਹਾਨੂੰ ਕਿਹੜਾ ਦਿਖਾਵਾਂ ਕਿਹੜਾ ਛੱਡਾਂ, ਮੈਨੂੰ ਸਮਝ ਨਹੀਂ ਲੱਗਦੀ। ਇੰਨੇ ਦੁਪੱਟੇ ਆ ਤੇ ਇੰਨੇ ਸੋਹਣੇ ਸੋਹਣੇ ਦੁਪੱਟੇ ਆ ਨਾ। ਦੇਖੋ ਜੀ ਦੁਪੱਟੇ ਕਿੰਨੇ ਪਿਆਰੇ ਪਿਆਰੇ ਦੁਪੱਟੇ ਆ। ਖੁੱਲਾ ਡੁੱਲਾ ਇਹਨਾਂ ਦਾ ਬਾਹਰ ਹੋਊਗਾ, ਖੁੱਲੇ ਡੁੱਲੇ ਦੁਪੱਟੇ। ਇਹ ਦੁਪੱਟੇ ਦਾ ਤੇ ਕੋਈ ਵੀ ਲਾਮਾ ਨਹੀਂ ਹੈਗਾ, ਬਹੁਤ ਵਧੀਆ ਦੁਪੱਟਾ ਰਹੇਗਾ ਇਹ। ਤੁਹਾਨੂੰ ਨੇੜੇ ਤੇ ਦਿਖਾ ਦਿੰਦੀ ਹਾਂ ਜੇ ਤੁਹਾਨੂੰ ਸਟੱਫ ਪਤਾ ਲੱਗਦਾ ਤੇ। ਠੀਕ ਹੈ ਜੀ, ਬਹੁਤ ਸੌਫਟ ਦੁਪੱਟੇ ਆ। ਦੇਖੋ ਜੀ, ਠੀਕ ਹੈ ਜੀ। ਇਸ ਤੋਂ ਇਲਾਵਾ ਆਪਣੇ ਕੋਲ ਮਿਲ ਜਾਣਗੇ ਸਿੰਥੈਟਿਕ ਦੇ ਵਿੱਚ ਵੀ, ਜਿਸ ਤਰ੍ਹਾਂ ਇਵੇਂ ਸੂਟਾਂ ਦੇ ਨਾਲ ਲੈਣ ਵਾਸਤੇ ਥੋੜੇ ਪਾਰਟੀ ਵੇਅਰ ਦੁਪੱਟੇ, ਜੈਪੁਰੀ ਦੁਪੱਟਾ, ਇਹਦੇ ਵਿੱਚ ਕਲਰ ਮਿਲ ਜਾਣਗੇ ਕਾਫੀ। ਹੁਣ ਮੈਂ ਤੁਹਾਨੂੰ ਸਾਰੇ ਨਹੀਂ ਦਿਖਾ ਸਕਦੀ। ਮੋਰ ਪੰਖੀਆ ਸ਼ੇਡ ਦੇਖੋ ਕਿੰਨੀ ਪਿਆਰੀ, ਪ੍ਰਾਈਸ ਇਹਨਾਂ ਦੇ ਬਿਲਕੁਲ ਜੈਨੂਅਲ, ਡੇਢ ਸੌ ਰੁਪਏ ਦਾ ਦੁਪੱਟਾ।
ਠੀਕ ਹੈ ਜੀ, ਇਸ ਤਰ੍ਹਾਂ ਇਹ ਵੀ ਤੁਹਾਨੂੰ ਮਿਲ ਜਾਣਗੇ ਸਾਡੇ ਕੋਲ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ। ਤੇ ਮਤਲਬ ਸੀਜ਼ਨ ਦੇ ਹਿਸਾਬ ਨਾਲ ਜਿਵੇਂ ਜਿਵੇਂ ਕਸਟਮਰ ਦੀ ਡਿਮਾਂਡ ਹੁੰਦੀ ਹੈ, ਕੋਈ ਨਵੀਂ ਆਈਟਮ ਆਉਂਦੀ ਹੈ, ਫਿਰ ਆਪਾਂ ਉਸੇ ਤਰ੍ਹਾਂ ਹੀ ਲਿਆਉਂਦੇ ਰਹਿੰਦੇ ਹਾਂ। ਇਸ ਤਰ੍ਹਾਂ ਔਰਗੈਂਜ਼ਾ ਦਾ ਦੁਪੱਟਾ ਮਿਲ ਜਾਏਗਾ ਤੁਹਾਨੂੰ, ਬੀਡਿੰਗ ਹੋਈ ਹੈ ਕਰੋਸ਼ੀਏ ਦੀ, ਤੇ ਬਹੁਤ ਸੋਹਣੇ ਦੁਪੱਟੇ ਪਲੇਨ ਸੂਟਾਂ ਦੇ ਨਾਲ ਲੈਣ ਨੂੰ ਵੀ ਬਹੁਤ ਸੋਹਣੇ ਆ। ਜਿਸ ਤਰ੍ਹਾਂ ਐਮਰਜੈਂਸੀ ਡਾਈ ਨਹੀਂ ਕਰਵਾਇਆ ਜਾਂਦਾ ਜਾਂ ਕੁਛ, ਸਾਡੇ ਕੋਲ ਸੂਟਾਂ ਦੇ ਨਾਲ ਤੁਹਾਨੂੰ ਮੈਚਿੰਗ ਦੁਪੱਟੇ ਮਿਲ ਜਾਣਗੇ। ਇਹਦੇ ਵਿੱਚ ਕਲਰ ਮਿਲ ਜਾਣਗੇ, ਕਾਫੀ ਕਲਰ ਮਿਲ ਜਾਣਗੇ। ਮੈਂ ਤੁਹਾਨੂੰ ਅਜੇ ਜਿੰਨੇ ਮੇਰੇ ਕੋਲ ਵੀਡੀਓ 'ਚ ਦਿਖਾਈ ਜਾਂਦੇ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇਹਦੇ ਵਿੱਚ ਵੀਹ ਤੋਂ ਤੀਹ ਕਲਰ ਅਵੇਲੇਬਲ ਹੈਗੇ ਨੇ। ਠੀਕ ਹੈ ਜੀ। ਇਸ ਤੋਂ ਇਲਾਵਾ ਤੁਹਾਨੂੰ ਮਿਲੇਗਾ ਜੀ ਸਾਡੇ ਕੋਲ ਚਨੌਨ ਦਾ ਦੁਪੱਟਾ, ਪਿਓਰ ਚਨੌਨ ਹੈ, ਬਹੁਤ ਵਧੀਆ। ਤੇ ਜਿੰਨੀ ਵੀ ਕੱਟ ਤੁਹਾਨੂੰ ਚਾਹੀਦੀ ਹੋਏਗੀ ਉਸੇ ਹਿਸਾਬ ਨਾਲ ਮਿਲ ਜੇਗਾ। ਸਵਾ ਦੋ ਢਾਈ ਦੀ ਕੱਟ ਹਨਾ, ਬੜੀ ਵਧੀਆ। ਸਾਢੇ ਤਿੰਨ ਸੌ ਆਏਗਾ ਜੀ ਇਹ ਦੁਪੱਟੇ ਦਾ ਪ੍ਰਾਈਸ। ਚਨੌਨ ਦਾ ਦੁਪੱਟਾ, ਖੁੱਲਾ ਡੁੱਲਾ ਬਰ। ਤੋਂ ਇਲਾਵਾ ਵਾਈਟ ਦੁਪੱਟਾ ਆਪਣੇ ਕੋਲ ਕਾਟਨ ਦਾ ਮਿਲ ਜੇਗਾ ਡਾਈਏਬਲ, ਓਨਲੀ ਹੰਡਰਡ ਰੁਪੀਸ ਦਾ ਡਾਈਏਬਲ ਦੁਪੱਟਾ, ਲੈਸ ਲੱਗੀ ਹੋਈ ਹੈ। ਠੀਕ ਹੈ, ਬਹੁਤ ਹੀ ਸੋਹਣਾ ਡਾਈ ਹੋ ਜਾਂਦਾ, ਜਿਸ ਤਰ੍ਹਾਂ ਮੈਂ ਲਿਆ ਹੋਇਆ ਹੈ, ਕਾਟਨ ਦਾ ਹੀ ਦੁਪੱਟਾ ਹੈ ਡਾਈਏਬਲ। ਠੀਕ ਹੈ, ਤੁਸੀਂ ਸੂਟਾਂ ਦੇ ਨਾਲ ਲੈ ਸਕਦੇ ਜੀ। ਇਸ ਤੋਂ ਇਲਾਵਾ ਪਿਓਰ ਦਾ ਦੁਪੱਟਾ ਵੀ ਆਪਣੇ ਕੋਲ ਮਿਲ ਜੇਗਾ, ਔਰਗੈਂਜ਼ਾ ਦਾ ਦੁਪੱਟਾ ਵੀ ਮਿਲੇਗਾ, ਗੋਲਡਨ ਪੱਟੇ ਦੇ ਨਾਲ, ਲੈਸ ਦੇ ਨਾਲ, ਕਵਰ ਦੇ ਨਾਲ ਤੇ ਸਿਲਵਰ ਦੇ ਨਾਲ ਵੀ ਮਿਲ ਜੇਗਾ। ਠੀਕ ਹੈ ਜੀ, ਇਹਦਾ ਪ੍ਰਾਈਸ ਹੋਏਗਾ ਜੀ ਦੋ ਸੌ। ਗੋਲਡਨ ਚ ਵੀ ਮਿਲ ਜੇਗਾ ਤੇ ਸਿਲਵਰ ਚ ਵੀ, ਸਿਲਵਰ ਚ ਵੀ ਮਿਲ ਜੇਗਾ। ਔਰਗੈਂਜ਼ਾ ਦਾ ਦੁਪੱਟਾ, ਸੌਫਟ ਔਰਗੈਂਜ਼ਾ ਹੋਏਗੀ, ਕੋਈ ਉਹ ਨਹੀਂ ਹੈਗਾ ਕਿ ਉਹ ਉੱਡਿਆ ਉੱਡਿਆ ਹੀ ਰਹੇਗਾ, ਸੌਫਟ ਔਰਗੈਂਜ਼ਾ। ਇਸ ਤੋਂ ਇਲਾਵਾ ਇਸ ਤਰ੍ਹਾਂ ਕੋਟਾ ਡੋਰੀਆ ਦੇ ਦੁਪੱਟੇ ਵੀ ਮਿਲ ਜਾਣਗੇ। ਹੋਰ ਵੀ ਕਈ ਤਰ੍ਹਾਂ ਦੇ ਡਾਈਏਬਲ ਦੁਪੱਟੇ ਤੁਹਾਨੂੰ ਸਾਡੇ ਕੋਲ ਮਿਲ ਜਾਣਗੇ, ਪਿਓਰ ਦੇ ਦੁਪੱਟੇ ਮਿਲ ਜਾਣਗੇ। ਠੀਕ ਹੈ ਜੀ, ਇਸ ਤਰ੍ਹਾਂ ਇਹ ਵੀ ਔਰਗੈਂਜ਼ਾ ਦਾ ਹੀ ਦੁਪੱਟਾ ਹੈ, ਉੱਪਰ ਸੀਕੁਐਂਸ ਦਾ ਵਰਕ ਹੋਇਆ। ਠੀਕ ਹੈ ਜੀ, ਪਿਓਰ ਸ਼ਿਫੋਨ ਦਾ ਦੁਪੱਟਾ ਤੁਹਾਨੂੰ ਮਿਲ ਜਾਏਗਾ ਜੀ ਸਾਡੇ ਕੋਲ। ਠੀਕ ਹੈ, ਇੱਕ ਪ੍ਰਾਈਸ ਦੋ ਸੌ ਚ ਮਿਲੇਗਾ, ਇੱਕ ਪ੍ਰਾਈਸ ਤਿੰਨ ਸੌ ਚ ਮਿਲੇਗਾ, ਜਿਸ ਤਰ੍ਹਾਂ ਦਾ ਵੀ ਤੁਹਾਨੂੰ ਚਾਹੀਦਾ। ਢਾਈ ਢਾਈ ਮੀਟਰ ਦੋਨਾਂ ਦੀ ਲੈਂਥ ਹੋਏਗੀ। ਹਾਂ, ਕੰਪਨੀ ਪ੍ਰਾਈਸ ਦਾ ਥੋੜਾ ਫਰਕ ਹੋਏਗਾ ਤੇ ਜਿਸ ਤਰ੍ਹਾਂ ਦੀ ਵੀ ਤੁਹਾਨੂੰ ਚੀਜ਼ ਚਾਹੀਦੀ ਹੈ ਉਵੇਂ ਦੀ ਸਾਡੇ ਕੋਲ ਮਿਲ ਜਾਏਗੀ। ਠੀਕ ਹੈ ਜੀ, ਕਾਫੀ ਸੋਹਣੀਆਂ ਸੋਹਣੀਆਂ ਚੀਜ਼ਾਂ ਆਪਾਂ ਹਨਾ ਰੱਖਦੇ ਰਹਿੰਦੇ ਹਾਂ। ਇਹ ਤੁਸੀਂ ਦੁਪੱਟੇ ਦੇਖ ਹੀ ਲਏ। ਬਾਕੀ ਹਾਂ, ਤੁਸੀਂ ਦੱਸ ਸਕਦੇ ਜੇ ਸਾਨੂੰ ਤੁਹਾਨੂੰ ਸਾਡੇ ਦੁਪੱਟੇ ਜਾਂ ਸਾਡੀਆਂ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਠੀਕ ਹੈ ਜੀ, ਧੰਨਵਾਦ।